ਹਾਂਜੀ ਪਿਆਰੇ ਵਿਦਿਆਰਥੀਓ, ਮੈਂ ਤੁਹਾਡਾ ਸਾਰਿਆਂ ਦਾ welcome ਕਰਦਾ ਹਾਂ। I hope ਤੁਸੀਂ ਸਾਰੇ ਵਧੀਆ ਹੋਵੋਗੇ। ਬੇਟਾ, ਅੱਜ ਮੈਂ ਤੁਹਾਡੇ ਲਈ ਸਮਾਜਿਕ ਵਿਗਿਆਨ ਅੱਠਵੀਂ ਕਲਾਸ ਦੀ ਵੀਡੀਓ ਲੈ ਕੇ ਆ ਰਿਹਾ। ਤੇ ਬੇਟਾ, ਇੱਕ ਚੀਜ਼ ਹੋਰ, ਅਗਰ ਤੁਸੀਂ ਮੇਰੇ WhatsApp group ਨਾਲ ਜੁੜਨਾ ਚਾਹੁੰਦੇ ਹੋ, ਜਿਹੜੇ ਤੁਹਾਡੇ ਬੋਰਡ ਦੇ ਪੇਪਰ ਹੋਣੇ ਨੇ, ਮੈਂ ਇਸ ਵੀਡੀਓ ਦੇ ਨਾਲ ਆਪਣੇ WhatsApp group ਦਾ ਲਿੰਕ ਸ਼ੇਅਰ ਕਰੂੰਗਾ ਤੇ ਤੁਸੀਂ ਉਸ WhatsApp group ਨੂੰ ਜੁਆਇਨ ਕਰਨਾ। ਤੇ ਅਗਰ ਇੱਕ ਚੀਜ਼ ਹੋਰ ਬੇਟਾ, ਤੁਸੀਂ ਇਸ ਚੈਨਲ ਨੂੰ ਪਹਿਲਾਂ ਤਾਂ ਸਬਸਕ੍ਰਾਈਬ ਕਰਨਾ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਠੀਕ ਹੈ। YouTube ਨੂੰ ਜਦੋਂ ਆਪਾਂ ਖੋਲ੍ਹਦੇ ਹਾਂ ਨਾ, ਉੱਤੇ ਸਬਸਕ੍ਰਾਈਬ ਲਿਖ ਕੇ ਆਉਂਦਾ, ਤਾਂ ਉਹਨੂੰ ਪਹਿਲਾਂ ਸਬਸਕ੍ਰਾਈਬ ਕਰਨਾ, ਸੋ ਡੈਟ ਤੁਸੀਂ ਤੁਹਾਡੇ ਬੋਰਡ ਦੇ ਪੇਪਰਾਂ ਦੀ ਪੂਰੀ ਚੰਗੀ ਤਰ੍ਹਾਂ ਮੈਂ ਇਸ ਚੈਨਲ 'ਤੇ ਪੂਰੀ ਤਿਆਰੀ ਕਰਵਾਊਂਗਾ। ਜਿੰਨੇ ਵੀ ਪਿਛਲੇ ਸਾਲਾਂ ਦੇ ਪੇਪਰ ਹੋਣਗੇ, ਸਾਰੇ ਮੈਂ ਸੋਲਵ ਕਰਵਾਊਂਗਾ। ਤੇ ਤੁਸੀਂ ਇਸ ਵੀਡੀਓ ਨੂੰ ਆਪਣੇ ਕਲਾਸ ਦੇ ਵਿੱਚ ਆਪਣੇ ਟੀਚਰ ਨਾਲ ਜ਼ਰੂਰ ਸ਼ੇਅਰ ਕਰਨੀ ਹੈ, ਠੀਕ ਹੈ। ਆਪਣੇ ਟੀਚਰ ਨੂੰ ਵੀ ਦੱਸਣਾ ਵੀ ਸਰ, ਆਹ ਵੀਡੀਓ ਸਾਡੇ ਸਕੂਲ ਦੇ ਗਰੁੱਪ ਦੇ ਵਿੱਚ ਸ਼ੇਅਰ ਕਰੋ। ਤੇ ਚਲੋ ਹੁਣ ਆਪਾਂ ਕੁਐਸਚਨ ਕਰਦੇ ਹਾਂ। ਪਹਿਲਾਂ ਆਪਾਂ ਮੈਂ ਤੁਹਾਨੂੰ ਸੋਲਾਂ ਕੁਐਸਚਨ ਕਰਵਾਊਂਗਾ ਇੱਕ ਇੱਕ ਨੰਬਰ ਦੇ। ਤੇ ਜੋ ਸਾਧਨ ਮੌਜੂਦ ਤਾਂ ਹੋਣ ਪਰ ਉਹਨਾਂ ਦੀ ਕੋਈ ਵਰਤੋਂ ਨਾ ਹੋਵੇ, ਉਹ ਕਿਹੜੇ ਸਾਧਨ ਕਹਾਉਂਦੇ ਹਨ? ਠੀਕ ਹੈ ਬੇਟਾ, ਉਹ ਹੁੰਦੇ ਨੇ ਸੰਭਾਵਿਤ ਸਾਧਨ, ਠੀਕ ਹੈ। ਉਹਨਾਂ ਨੂੰ ਸੰਭਾਵਿਤ ਸਾਧਨ ਕਹਿੰਦੇ ਨੇ, ਜਿਹੜੇ ਮੌਜੂਦ ਤਾਂ ਹੋਣ ਪਰ ਉਹਨਾਂ ਦੀ ਵਰਤੋਂ ਨਾ ਹੋਵੇ। ਅੱਗੇ, ਜੰਗਲੀ ਜੀਵਾਂ ਲਈ ਭਾਰਤੀ board, Indian Board for Wild Life ਦੀ ਸਥਾਪਨਾ ਕਿਹੜੇ ਸੰਨ ਵਿੱਚ ਹੋਈ ਸੀਗੀ? ਇਹ ਬੇਟਾ ਹੋਈ ਸੀ ਉੱਨੀ ਸੌ ਬਵੰਜਾ, ਠੀਕ ਹੈ, ਉੱਨੀ ਸੌ ਬਵੰਜਾ 'ਚ ਹੋਈ ਸੀ। ਤੇ ਕੋਲੇ ਦੀ ਹੇਠ ਲਿਖੀਆਂ ਚਾਰ ਕਿਸਮਾਂ ਵਿੱਚੋਂ ਸਭ ਤੋਂ ਮਾੜੀ ਕਿਸਮ ਕਿਹੜੀ ਮੰਨੀ ਜਾਂਦੀ ਹੈ? ਸਭ ਤੋਂ ਮਾੜੀ ਕਿਸਮ ਪੀਟ ਤੇ ਸਭ ਤੋਂ ਵਧੀਆ ਕਿਸਮ ਹੈਗੀ ਹੈ ਐਂਥਰੇਸਾਈਟ। ਰੇਸ਼ੇ ਦੀ ਲੰਬਾਈ ਦੇ ਆਧਾਰ ਤੇ ਕਪਾਹ ਦੀ ਕਿਹੜੀ ਕਿਸਮ ਸਭ ਤੋਂ ਉੱਤਮ ਮੰਨੀ ਜਾਂਦੀ ਹੈ? ਠੀਕ ਹੈ, ਆਪਾਂ ਨੇ ਰੇਸ਼ੇ ਦੇ ਆਧਾਰ ਤੇ ਦੱਸਣਾ, ਕਪਾਹ ਦੀ ਸਭ ਤੋਂ ਉੱਤਮ ਜਿਹੜੀ ਕਿਸਮ ਆ ਉਹ ਮੰਨੀ ਜਾਂਦੀ ਹੈ ਲੰਬੇ ਰੇਸ਼ੇ ਵਾਲੀ। ਤੇ ਕਪਾਹ ਦੀ ਖੇਤੀ ਹਮੇਸ਼ਾ ਬੇਟਾ ਹੁੰਦੀ ਹੈ ਕਾਲੀ ਮਿੱਟੀ 'ਚ। ਤੇ ਕਾਲੀ ਮਿੱਟੀ ਤੁਹਾਨੂੰ ਸਭ ਨੂੰ ਪਤਾ ਕਿੱਥੇ ਪਾਈ ਜਾਂਦੀ ਹੈ ਸਭ ਤੋਂ ਜ਼ਿਆਦਾ? ਗੁਜਰਾਤ ਤੇ ਮਹਾਰਾਸ਼ਟਰ 'ਚ। ਹੜ੍ਹ ਆਉਣ ਦੇ ਕਿਹੜੇ ਕਿਹੜੇ ਕਾਰਨ ਹੋ ਸਕਦੇ ਨੇ? ਹੜ੍ਹ ਬੇਟਾ ਜ਼ਿਆਦਾ ਵਰਖਾ ਨਾਲ ਵੀ ਹੋ ਸਕਦਾ, ਬੱਦਲਾਂ ਦੇ ਫਟਣ ਨਾਲ ਵੀ ਹੋ ਸਕਦਾ ਤੇ ਬੰਨ੍ਹ ਦੇ ਟੁੱਟਣ ਨਾਲ ਵੀ ਹੋ ਸਕਦਾ। ਤਿੰਨੇ ਸਹੀ ਨੇ। ਇਹਦਾ ਮਤਲਬ ਕੀ ਹੈ ਬੇਟਾ? ਉਪਰੋਕਤ ਸਾਰੇ, ਆਪਸ਼ਨ ਨੰਬਰ ਸੱਸਾ। ਬੰਗਾਲ ਵਿੱਚ ਭੂਮੀ ਲਗਾਨ ਪ੍ਰਬੰਧ ਸਥਾਈ ਬੰਦੋਬਸਤ ਕਿਸ ਅੰਗਰੇਜ਼ ਅਧਿਕਾਰੀ ਵੱਲੋਂ ਸ਼ੁਰੂ ਕੀਤਾ ਗਿਆ ਸੀ? ਠੀਕ ਹੈ, ਬੰਗਾਲ ਦੇ ਵਿੱਚ ਭੂਮੀ ਤੇ ਜਿਹੜਾ ਲਗਾਨ ਲੈਣਾ, ਭੂਮੀ ਤੇ ਪੈਸੇ ਲੈਣੇ ਹਨਾ, ਉਹ ਲਾਇਆ ਸੀ ਬੇਟਾ ਲੋਰਡ ਵੈਰਨ ਹੈਸਟਿੰਗ, ਠੀਕ ਹੈ। ਬੰਗਾਲ ਤੇ ਉਸ ਸਮੇਂ ਲੋਰਡ ਵੈਰਨ ਹੈਸਟਿੰਗ ਦਾ ਅਧਿਕਾਰ ਸੀ। ਈਸਟ ਇੰਡੀਆ ਕੰਪਨੀ ਨੇ ਬੰਗਾਲ, ਬਿਹਾਰ, ਉੜੀਸਾ ਦੀ ਦੀਵਾਨੀ ਕਦੋਂ ਪ੍ਰਾਪਤ ਕੀਤੀ ਸੀਗੀ? ਠੀਕ ਹੈ, ਈਸਟ ਇੰਡੀਆ ਨੇ ਕਦੋਂ ਪ੍ਰਾਪਤ ਕੀਤੀ ਸੀ ਬੇਟਾ? ਸਤਾਰਾਂ ਸੌ ਸਤੱਤਰ ਚ। ਅੱਗੇ, ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਕਿਸ ਸਥਾਨ ਤੇ ਹੋਇਆ ਸੀ? ਇਹ ਹੋਇਆ ਸੀ ਬੇਟਾ ਬੈਰਕਪੁਰ ਚ।
ਤੇ ਸੰਨ ਅਠਾਰਾਂ ਸੌ ਤਿਹੱਤਰ ਵਿੱਚ ਸੱਤਿਆ ਸ਼ੋਧਕ ਸਮਾਜ ਨਾਂ ਦੀ ਸੰਸਥਾ ਦੀ ਸਥਾਪਨਾ ਕਿਸ ਨੇ ਕੀਤੀ ਸੀਗੀ? ਇਹ ਬੇਟਾ ਹੋਈ ਸੀਗੀ ਜੋਤੀਬਾ ਫੁੱਲੇ ਸੀਗੇ, ਠੀਕ ਹੈ, ਇਹ ਉਹਨੇ ਕੀਤੀ ਸੀਗੀ ਜੋਤੀਬਾ ਫੁੱਲੇ। ਬੰਗਾਲ ਦੀ ਵੰਡ ਬੇਟਾ ਉੱਨੀ ਸੌ ਪੰਜ ਵਿੱਚ ਹੋਈ ਸੀਗੀ, ਆਪਸ਼ਨ ਨੰਬਰ ਊੜਾ ਉੱਨੀ ਸੌ ਪੰਜ। ਤੇ ਮਹਾਤਮਾ ਗਾਂਧੀ ਜੀ ਨੇ ਨਾਮ ਮਿਲਵਰਤਨ ਅੰਦੋਲਨ ਕਦੋਂ ਦੀ ਕਿੱਥੋਂ ਦੀ ਘਟਨਾ ਮਗਰੋਂ ਮੁਲਤਵੀ ਕੀਤਾ ਸੀਗਾ? ਇਹ ਬੇਟਾ ਕੀਤਾ ਸੀਗਾ ਬਾਰਦੋਲੀ ਦੀ ਘਟਨਾ 'ਚੋਂ, ਠੀਕ ਹੈ, ਬਾਰਦੋਲੀ। ਸੰਵਿਧਾਨ ਦੀ ਮਸਵਦਾ ਕਮੇਟੀ ਦੇ ਮੈਂਬਰਾਂ ਦੀ ਗਿਣਤੀ ਦੱਸੋ, ਕਿੰਨੀ ਸੀਗੀ ਬੇਟਾ ਉਹ? ਗਿਆਰਾਂ। ਤੇ ਅੱਗੇ ਰਾਸ਼ਟਰਪਤੀ ਰਾਜ ਸਭਾ ਵਿੱਚ ਕਿੰਨੇ ਮੈਂਬਰ ਨਾਮਜ਼ਦ ਕਰਦਾ ਹੈ? ਉਹਦਾ ਆਨਸਰ ਹੈਗਾ ਬੇਟਾ ਬਾਰਾਂ, ਬਾਰਾਂ ਮੈਂਬਰ ਨਾਮਜ਼ਦ ਕਰਦਾ ਹੈ ਰਾਜ ਸਭਾ 'ਚ। ਅੱਗੇ ਸੁਪਰੀਮ ਕੋਰਟ ਨੂੰ ਵਿਸ਼ੇਸ਼ ਅਧਿਕਾਰ ਸੰਵਿਧਾਨ ਦੀ ਕਿਸ ਧਾਰਾ ਅਧੀਨ ਪ੍ਰਾਪਤ ਹਨ? ਤੇ ਬੇਟਾ ਉਹ ਹੈ ਇੱਕ ਸੌ ਛੱਤੀ, ਆਪਸ਼ਨ ਨੰਬਰ ਈੜੀ ਇੱਕ ਸੌ ਛੱਤੀ। ਅੱਗੇ ਸੰਵਿਧਾਨ ਅਨੁਸਾਰ ਹੇਠ ਲਿਖਿਆਂ ਚੋਂ ਸਰਕਾਰੀ ਨੌਕਰੀਆਂ ਵਿੱਚ ਰਾਖਵਾ ਕਰ ਰਾਖਵਾਕਰਨ ਕਿਹਨਾਂ ਲਈ ਲਾਗੂ ਹੈ? ਉਹ ਹੈਗਾ ਬੇਟਾ ਅਨੁਸੂਚਿਤ ਜਾਤੀ ਤੇ ਜਨਜਾਤੀ ਤੇ ਪਛੜੀਆਂ ਸ਼੍ਰੇਣੀਆਂ, S C, S T, O B C ਜਿਹਨੂੰ ਕਹਿੰਦੇ ਨੇ। ਏ ਟੀ ਐਮ ਦਾ ਪੂਰਾ ਨਾਮ, ਏ ਟੀ ਐਮ ਦਾ ਪੂਰਾ ਨਾਮ ਹੈਗਾ ਆਟੋਮੈਟਿਕ ਟੈਲਰ ਮਸ਼ੀਨ, ਆ ਪਿਆ automatic teller machine, option number ਊੜਾ। ਇਹ ਸੀਗੇ ਬੇਟਾ ਤੁਹਾਡੇ ਸੋਲਾਂ ਕੁਐਸਚਨ, ਠੀਕ ਹੈ। ਇਹ ਸੋਲਾਂ ਕੁਐਸਚਨ ਮੈਂ ਇੱਕ ਇੱਕ ਨੰਬਰ ਦੇ ਕਰਵਾਏ ਨੇ, ਤੁਹਾਡੀ ਐਗਜ਼ਾਮ ਦੇ ਵਿੱਚ ਜ਼ਰੂਰ ਇਹ ਸੋਲਾਂ ਕੁਐਸਚਨ ਹੈਲਪ ਕਰਨਗੇ। ਤੇ ਅੱਗੇ ਤੁਸੀਂ ਹੁਣ ਆਪਾਂ ਖਾਲੀ ਥਾਵਾਂ ਕਰਦੇ ਹਾਂ। ਤੇ ਖਾਲੀ ਥਾਵਾਂ ਦੇਖੋ, ਡੈਸ਼ ਕੋਡ ਚੈੱਕ ਨੂੰ ਫੰਡ ਲੈਣ ਵਾਸਤੇ ਖਾਤੇ ਤੱਕ ਭੇਜਣ ਵਿੱਚ ਸਹਾਈ ਹੁੰਦਾ ਹੈ। ਉਹ ਹੈਗਾ ਬੇਟਾ M I M I C R, ਠੀਕ ਹੈ। ਖਾਤੇ ਵਿੱਚ ਭੇਜਣ ਵਾਸਤੇ ਪੈਸੇ ਆਪਾਂ ਨੂੰ M I C R code ਦੀ ਲੋੜ ਹੁੰਦੀ ਹੈ। ਉੱਤਰੀ ਪੂਰਬੀ ਭਾਰਤ ਵਿੱਚ ਪੂਰਬ ਪੂਰਬ ਵਿੱਚ ਜੈਂਤੀਆਂ ਪਹਾੜੀਆਂ ਤੋਂ ਲੈ ਕੇ ਪੱਛਮ ਵਿੱਚ ਗਾਰੋ ਪਹਾੜੀਆਂ ਤੱਕ ਦੇ ਖੇਤਰ ਵਿੱਚ ਕਦੇ ਡੈਸ਼ ਕਬੀਲੇ ਦਾ ਰਾਜ ਸੀਗਾ। ਇਹ ਇਹਦਾ ਆਨਸਰ ਬੇਟਾ ਹੈਗਾ ਖਾਸੀ, ਠੀਕ ਹੈ, ਇਹਦਾ ਖਾਸੀ ਹੈ, ਖਾਸੀ ਕਬੀਲਾ। ਅੱਗੇ ਦੇਸੀ ਰਿਆਸਤਾਂ ਦੇ ਰਾਜੇ ਮਹਾਰਾਜੇ ਡੈਸ਼ ਉਦਯੋਗਾਂ ਦੁਆਰਾ ਤਿਆਰ ਕੀਤੀਆਂ ਵਸਤਾਂ ਦੀ ਵਰਤੋਂ ਕਰਦੇ ਸਨ। ਉਹ ਹੈਗਾ ਬੇਟਾ ਲਘੂ, ਠੀਕ ਹੈ, ਲਘੂ। ਅਗਲਾ ਕੁਐਸਚਨ, ਪਹਿਲਾ ਮੌਲਿਕ ਅਧਿਕਾਰ ਡੈਸ਼ ਹੈ। ਪਹਿਲਾ ਮੌਲਿਕ ਅਧਿਕਾਰ ਹੈਗਾ ਬੇਟਾ ਸਮਾਨਤਾ ਦਾ ਅਧਿਕਾਰ, ਸਮਾਨਤਾ ਦਾ ਅਧਿਕਾਰ, ਠੀਕ, ਇਹ ਪਹਿਲਾ ਅਧਿਕਾਰ ਹੈ। ਹੁਣ ਆਪਾਂ ਨੇ ਸਹੀ ਗਲਤ ਦੱਸਣਾ ਨੇ। ਮਨੁੱਖ ਸਾਧਨ ਮਨੁੱਖ ਦੀ ਲੋੜਾਂ ਦੀ ਪੂਰਤੀ ਪੂਰਾ ਕਰਦੇ ਨੇ, ਬਿਲਕੁਲ ਸਹੀ, ਠੀਕ ਹੈ। ਸਾਧਨ ਜਿੰਨੇ ਵੀ ਸਾਧਨ ਆਪਣੇ, ਕੋਈ ਵੀ ਸਾਧਨ ਹੈ, ਠੀਕ ਹੈ, ਉਹ ਆਪਣੀ ਲੋੜਾਂ ਦੀ ਪੂਰਤੀ ਨੂੰ ਪੂਰਾ ਕਰਦੇ ਨੇ। ਮੈਰੀਨਾ ਬੀਚ ਦਸ ਕਿਲੋਮੀਟਰ ਲੰਬੀ ਹੈ, ਗਲਤ ਹੈ, ਉਹ ਹੈਗੀ ਬੇਟਾ ਤੇਰਾਂ ਕਿਲੋਮੀਟਰ। ਅੱਗੇ ਪ੍ਰਸਤਾਵਨਾ ਵਿੱਚ ਸਮਾਨਤਾ ਸ਼ਬਦ ਦਰਜ ਨਹੀਂ ਕੀਤਾ ਗਿਆ, ਠੀਕ ਹੈ, ਗਲਤ ਹੈ, ਕੀਤਾ ਗਿਆ। ਨਿਆਂਪਾਲਿਕਾ ਨੂੰ ਸੰਵਿਧਾਨ ਦੀ ਰੱਖਿਆ ਕਿਹਾ ਜਾਂਦਾ ਹੈ, ਠੀਕ ਹੈ ਬੇਟਾ, ਸਹੀ ਹੈ।
ਅੱਗੇ ਆਪਾਂ ਨੇ ਦੱਸਣਾ ਨੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਵਿੱਚੋਂ ਕੋਈ ਇੱਕ, ਮਤਲਬ ਇੱਕ ਸ਼ਬਦ ਤੋਂ ਇੱਕ ਵਾਕ ਵਿੱਚ ਦਿਓ। ਪਰਮਾਣੂ ਪਦਾਰਥਾਂ ਦੀ ਵਰਤੋਂ ਸਾਨੂੰ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ? ਠੀਕ ਹੈ ਬੇਟਾ, ਜਿਹੜੇ ਪਰਮਾਣੂ ਨੇ ਇਹਨਾਂ ਦੀ ਵਰਤੋਂ ਆਪਾਂ ਨੂੰ ਬਹੁਤ, ਇਹਦਾ ਆਨਸਰ ਹੋਊਗਾ ਬਹੁਤ ਸਾਵਧਾਨੀ ਨਾਲ ਕਰਨੀ ਚਾਹੀਦੀ ਹੈ। ਠੀਕ ਹੈ, ਇਹਦਾ ਆਨਸਰ ਇਹ ਆਊਗਾ। ਅੱਗੇ ਆਫਤ ਕਿਸ ਨੂੰ ਕਿਹਾ ਜਾਂਦਾ ਹੈ? ਆਫਤ ਕਹਿੰਦੇ ਨੇ ਜਦੋਂ ਕੋਈ ਖਤਰਾ, ਖਤਰੇ ਖਤਰੇ ਜਦੋਂ ਘਾਤਕ ਘਾਤਕ ਦਾ ਰੂਪ ਧਾਰਨ ਕਰ ਲੈਣ, ਰੂਪ ਧਾਰਨ ਕਰ ਲੈਣ, ਉਸ ਨੂੰ ਕੀ ਕਹਿੰਦੇ ਨੇ? ਆਫਤ। ਬਸਤੀਵਾਦ ਤੋਂ ਕੀ ਭਾਵ ਹੈ? ਤੇ ਬਸਤੀਵਾਦ ਕਿਸੇ ਦੇਸ਼ ਉੱਤੇ ਦੂਜੇ ਦੇਸ਼ ਜਾਂ ਦੇਸ਼ਾਂ ਦੁਆਰਾ ਰਾਜਨੀਤਿਕ, ਆਰਥਿਕ ਅਤੇ ਸਮਾਜਿਕ ਤੌਰ ਤੇ ਅਧਿਕਾਰ ਹੋਵੇ, ਉਹਨੂੰ ਬਸਤੀਵਾਦ ਕਹਿੰਦੇ ਨੇ। ਠੀਕ ਹੈ, ਮੈਂ ਬੋ ਮੈਂ ਬੋਲ ਰਿਹਾ, ਤੁਸੀਂ ਲਿਖੋ, ਕਿਸੇ ਦੇਸ਼ ਉੱਤੇ ਦੂਜੇ ਦੇਸ਼ ਜਾਂ ਦੇਸ਼ਾਂ ਦੁਆਰਾ, ਠੀਕ ਹੈ, ਰਾਜਨੀਤਿਕ ਰਾਜਨੀਤਿਕ ਤੇ ਆਰਥਿਕ ਤੇ ਸਮਾਜਿਕ ਤੌਰ ਤੇ ਪੂਰਾ ਕੀ ਹੋਵੇ? ਅਧਿਕਾਰ, ਉਹਨੂੰ ਕਹਿੰਦੇ ਨੇ ਬਸਤੀਵਾਦ। ਅਨਪੜ੍ਹਤਾ ਤੋਂ ਕੀ ਭਾਵ ਹੈ ਬੇਟਾ? ਅਨਪੜ੍ਹਤਾ ਦਾ ਮਤਲਬ ਹੁੰਦਾ ਉਹ ਵਿਅਕਤੀ ਜਿਸ ਨੂੰ ਪੜ੍ਹ ਅਤੇ ਲਿਖ ਨਹੀਂ ਸਕਦਾ, ਜੋ ਉਹ ਵਿਅਕਤੀ ਉਹ ਵਿਅਕਤੀ ਜਿਹੜਾ ਪੜ੍ਹ ਅਤੇ ਲਿਖ ਨਹੀਂ ਸਕਦਾ, ਉਹਨੂੰ ਕੀ ਕਹਿੰਦੇ ਨੇ ਬੇਟਾ? ਅਨਪੜ੍ਹਤਾ। ਤੇ ਬੇਟਾ ਇਹ ਜਿਹੜੇ ਕੁਐਸਚਨ ਨੇ ਜਿਹੜੇ ਮੈਂ ਤੁਹਾਨੂੰ ਹੁਣ ਕਰਵਾਏ ਨੇ, ਇਹ ਹੈਗੇ ਸੀਗੇ ਆਪਾਂ ਨੇ ਇੱਕ ਸ਼ਬਦ ਦੇ ਵਿੱਚ ਲਿਖਣੇ ਸੀਗੇ। ਤੇ ਹੁਣ ਆਪਾਂ ਅੱਗੇ ਜਾ ਕੇ ਕਰਾਂਗੇ ਅਗਲੇ ਕੁਐਸਚਨ, ਆਪਾਂ ਕਰਨੇ ਨੇ ਦੋ ਦੋ ਅੰਕ ਵਾਲੇ। ਠੀਕ ਹੈ, ਛੇ ਕੁਐਸਚਨ ਕਰਨੇ ਨੇ ਦੋ ਅੰਕ ਵਾਲੇ। ਇਹ ਕੁਐਸਚਨ ਸਾਰੇ ਨਿਗਾਹ 'ਚ ਰੱਖ ਲਓ, ਇੱਕ ਵਾਰੀ ਆਪਣੀ ਕਾਪੀ ਤੇ ਨੋਟ ਕਰ ਲਓ, ਕਿਉਂਕਿ ਤੁਹਾਡੇ ਕੋਲ ਦੋ ਦਿਨਾਂ ਦਾ ਟਾਈਮ ਹੈ। ਮੈਂ ਤੁਹਾਨੂੰ ਇਹ ਕੁਐਸਚਨ ਮੈਂ ਪੀ ਡੀ ਐਫ ਬਣਾਈ ਹੋਈ ਹੈ, ਠੀਕ ਹੈ, ਤੇ ਪੀ ਡੀ ਐਫ ਬਣਾ ਕੇ ਉਹਦੇ ਵਿੱਚੋਂ ਮੈਂ ਤੁਹਾਨੂੰ ਕਰਵਾਉਂਗਾ, ਤੁਸੀਂ ਇਹ ਨੋਟ ਕਰੋ। ਟੋਟਲ ਡੇਲੀ ਆਪਣੀ ਪੂਰਤੀ ਪੂਰੀ ਕਰਦੇ ਨੇ, ਆਪਾਂ ਉਹਨਾਂ ਦੀ ਸਹੀ ਸੰਭਾਲ ਕਿਵੇਂ ਕਰ ਸਕਦੇ ਹਾਂ? ਇਹਦਾ ਹੁਣ ਦੇਖੋ ਕੀ ਕੀ ਹੋ ਸਕਦਾ ਆਨਸਰ। ਵਰਤੋਂ ਸਮੇਂ ਇਹਨਾਂ ਦੇ ਇਹਨਾਂ ਨੂੰ ਵਿਅਰਥ ਨਾ ਨਾ ਜਾਣ ਦਿੱਤਾ ਜਾਵੇ। ਠੀਕ ਹੈ, ਜਦੋਂ ਆਪਾਂ ਇਹਨਾਂ ਦੀ ਵਰਤੋਂ ਕਰੀਏ ਤਾਂ ਆਪਾਂ ਨੂੰ ਧਿਆਨ ਨਾਲ ਵਰਤਣਾ ਚਾਹੀਦਾ, ਵਿਅਰਥ ਇਹਨਾਂ ਦੀ ਵਿਅਰਥ ਨਹੀਂ ਕਰਨੀ ਚਾਹੀਦੀ। ਅੱਗੇ, ਦੁਬਾਰਾ ਵਰਤੇ ਜਾ ਸਕਣ ਵਾਲੇ ਸਾਧਨਾਂ ਨੂੰ ਮੁੜ ਵਰਤੋਂ ਵਿੱਚ ਲਿਆਂਦਾ ਜਾਵੇ, ਠੀਕ ਹੈ, ਆਹ ਵੀ ਸ- ਬਿਲਕੁਲ ਪੁਆਇੰਟ ਸਹੀ ਹੈ। ਇਹਨਾਂ ਦੀ ਵਰਤੋਂ ਸੰਬੰਧੀ ਨਿਯਮ ਬਣਾਏ ਜਾਣ ਜਿਹਦੇ, ਹਾਂ ਬਿਲਕੁਲ ਸਹੀ ਹੈ, ਪਾਲਿਸੀਆਂ ਬਣਨੀਆਂ ਚਾਹੀਦੀਆਂ ਜੇ ਆਪਾਂ ਕੋਈ ਵੀ ਸਾਧਨ ਨੂੰ ਯੂਜ਼ ਕਰਦੇ, ਕਿਉਂਕਿ ਨਹੀਂ ਤਾਂ ਲੋਕ ਸਾਰੇ ਸਾਧਨ ਹੀ ਵਿਅਰਥ ਕਰੀ ਜਾਣ, ਆਉਣ ਵਾਲੇ ਟਾਈਮ ਦੇ ਵਿੱਚ ਇਹ ਆਪਾਂ ਨੂੰ ਕਦੇ ਮਿਲਣੇ ਹੀ ਨਹੀਂ ਹੈਗੇ। ਲੋਕਾਂ ਵਿੱਚ ਸਾਧਨਾਂ ਦੀ ਸਾਂਭ ਸੰਭਾਲ ਬਾਰੇ ਜਾਗਰੂਕਤਾ ਜਾਂ ਜਾਗ੍ਰਿਤੀ ਪੈਦਾ ਕੀਤੀ ਜਾਵੇ, ਬਿਲਕੁਲ ਸਹੀ, ਠੀਕ ਹੈ। ਇਹ ਸੀਗਾ ਆਪਾਂ ਆਪਣਾ ਆਨਸਰ। ਜੇ ਤੁਸੀਂ ਇਹ ਕਰਿਆ ਹੋਗੇ, ਤੁਹਾਨੂੰ ਦੋ ਨੰਬਰ ਵਧੀਆ ਤਰੀਕੇ ਨਾਲ ਮਿਲਣਗੇ। ਅੱਗੇ, ਪਰਸਨ ਤੋਂ ਕਿਹੜੀਆਂ ਕਿਹੜੀਆਂ ਵਸਤੂਆਂ ਬਣਾਈਆਂ ਜਾ ਜਾ ਸਕਦੀਆਂ ਨੇ? ਪਰਸਨ ਤੋਂ ਬੇਟਾ ਕੀ ਬਣਦੇ ਨੇ ਆਪਣੇ? ਰੱਸੇ, ਬੋਰੀਆਂ, ਟਾਟ ਆਦਿ। ਸਰਕਾਰੀ ਦਸਤਾਵੇਜ਼ ਤੇ ਨੋਟ ਲਿਖੋ। ਸਰਕਾਰੀ ਦਸਤਾਵੇਜ਼ ਕੀ ਹੁੰਦੇ ਨੇ? ਵੱਖ-ਵੱਖ ਭਾਸ਼ਾਵਾਂ ਵਿੱਚ ਛਾਪੇ ਗਏ ਅਖਬਾਰਾਂ, ਮੈਗਜ਼ੀਨ ਅਤੇ ਸਰਕਾਰੀ ਦਸਤਾਵੇਜ਼ ਦਾ ਅਧਿਐਨ ਕਰਨ ਨਾਲ ਸਾਨੂੰ ਵੱਖ-ਵੱਖ ਭਾਰਤੀ ਅਤੇ ਵਿਦੇਸ਼ੀ ਤਾਕਤਾਂ ਨੇ ਭਾਰਤੀ ਤਾਕਤਾਂ ਨੂੰ ਆਪਣੇ ਅਧੀਨ ਕੀਤਾ ਬਾਰੇ ਜਾਣਕਾਰੀ ਮਿਲਦੀ ਹੈ, ਠੀਕ ਹੈ। ਜਿਹੜੇ ਸਰਕਾਰੀ ਦਸਤਾਵੇਜ਼ ਹੁੰਦੇ, ਜਿਵੇਂ ਅਖਬਾਰ ਹੈ, ਜਿਵੇਂ ਰਸਾਲੇ ਨੇ, ਉਹਨਾਂ ਦੇ ਆਪਾਂ ਨੂੰ ਕੀ ਕੀ ਮਿਲਦਾ? ਆਪਾਂ ਨੂੰ ਪੂਰੇ ਸੰਸਾਰ ਦੀ ਨੌਲੇਜ ਮਿਲਦੀ ਹੈ। ਆਪਣੇ ਇੰਡੀਆ 'ਤੇ ਕਿਹਨੇ ਕਿਹਨੇ ਹਮਲਾ ਕੀਤਾ, ਆਪਾਂ ਨੂੰ ਉਹ ਚੀਜ਼ਾਂ ਬਾਰੇ ਪਤਾ ਲੱਗਦਾ, ਠੀਕ ਹੈ। ਅੱਗੇ, ਨਾਮਧਾਰੀ ਅੰਦੋਲਨ ਦੀ ਸਥਾਪਨਾ ਕਦੋਂ, ਕਿੱਥੇ ਅਤੇ ਕਿਸ ਦੁਆਰਾ ਕੀਤੀ ਗਈ? ਠੀਕ ਹੈ, ਇਹ ਕੀਤੀ ਗਈ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਬਾਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਈਸਵੀ ਭੈਣੀ ਸਾਹਿਬ ਲੁਧਿਆਣਾ ਵਿਖੇ ਨਾਮਧਾਰੀ ਅੰਦੋਲਨ ਦੀ ਸਥਾਪਨਾ ਕੀਤੀ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਬੇਟਾ ਵਾਲਾ, ਠੀਕ ਹੈ। ਅੱਗੇ, ਸੰਵਿਧਾਨ ਤੋਂ ਕੀ ਭਾਵ ਆ? ਸੰਵਿਧਾਨ ਉਹ ਕਾਨੂੰਨੀ ਦਸਤਾਵੇਜ਼ ਹੈ ਜਿਸ ਅਨੁਸਾਰ ਦੇਸ਼ ਦਾ ਪ੍ਰਸ਼ਾਸਨ ਚੱਲਦਾ, ਜਿਹੜਾ ਆਪਣੇ ਅੱਜ ਕੱਲ੍ਹ ਦੇਸ਼ ਦਾ ਸ਼ਾਸਨ ਚਲਾਇਆ ਜਾਂਦਾ, ਠੀਕ ਹੈ। ਵੋਟਾਂ ਪਾਈਆਂ ਜਾਂਦੀਆਂ ਨੇ, ਠੀਕ ਹੈ। ਆਪਣੇ ਦੇਸ਼ ਦੀ ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ, ਅਤੇ ਆਪਣੇ ਦੇਸ਼ ਦੇ ਜਿਹੜੇ ਦਫ਼ਤਰ ਨੇ ਜਿੰਨੇ ਵੀ ਸਰਕਾਰੀ ਨੇ, ਉਹ ਸਾਰੇ ਕਿਹਦੇ ਅੰਡਰ ਆਉਂਦੇ ਨੇ? ਸੰਵਿਧਾਨ ਦੇ ਅੰਦਰ, ਠੀਕ ਹੈ। ਅੱਗੇ, ਸੰਸਦੀ ਸੰਸਦੀ ਸਰਕਾਰ ਦੀਆਂ ਦੋ ਮੁੱਖ ਵਿਸ਼ੇਸ਼ਤਾਵਾਂ ਲਿਖੋ, ਠੀਕ ਹੈ। ਸੰਸਦੀ ਸਰਕਾਰ ਕੀ ਹੁੰਦੀ ਹੈ? ਨਾ ਮਾਤਰ ਅਤੇ ਵਾਸਤਵਿਕ ਕਾਰਜਪਾਲਿਕਾ ਵਿੱਚ ਅੰਤਰ, ਠੀਕ ਹੈ। ਉੱਤਰਦਾਈ ਜਵਾਬਦੇਹ ਸਰਕਾਰ, ਪ੍ਰਧਾਨ ਮੰਤਰੀ ਦੀ ਪ੍ਰਧਾਨਤਾ, ਕਾਰਜਪਾਲਿਕਾ ਦੇ ਅਨਿਸ਼ਚਿਤ ਸਮਾਂ, ਠੀਕ ਹੈ। ਇਹ ਸੀਗੇ ਆਪਣੇ ਕੋਲੇ ਜਿਹੜੇ ਦੋ ਨੰਬਰ ਦੇ ਕੁਐਸਚਨ ਸੀਗੇ। ਤੇ ਬੇਟਾ ਆਹ ਤੁਹਾਡੇ ਜਿਹੜੇ ਬੜੇ ਕੁਐਸਚਨ ਨੇ, ਇਹ ਵੀ ਦੇਖ ਹੀ ਲਓ। ਭਾਗ ਸੱਸਾ, ਨਿਆਂਪਾਲਿਕਾ ਵਿਵਸਥਾ ਤੇ ਨੋਟ ਲਿਖੋ, ਠੀਕ ਹੈ। ਨਿਆਂਪਾਲਿਕਾ ਕੀ ਹੁੰਦੀ ਹੈ? ਵਾ ਇਹ ਹੈਗਾ ਵੈਰਨ ਹੋਮਟਿੰਗ ਨੇ ਜ਼ਿਲ੍ਹਿਆਂ ਵਿੱਚ ਦੀਵਾਨੀ ਅਤੇ ਸਦਰ ਨਿਜ਼ਾਮਤ ਅਦਾਲਤਾਂ ਸਥਾਪਿਤ ਕੀਤੀਆਂ ਤੇ ਕਲਕੱਤੇ ਵਿੱਚ ਸਰਵਉੱਚ ਅਦਾਲਤ ਦੀ ਸਥਾਪਨਾ ਕੀਤੀ ਗਈ, ਜਿਸ ਦੇ ਜੱਜਾਂ ਦੇ ਮਾਰਗਦਰਸ਼ਨ ਲਈ ਲਾਰਡ ਕਾਰਨਵਾਲਿਸ ਨੇ ਕਾਰਨਵਾਲਿਸ ਕੋਡ ਨਾਂ ਦਾ ਇੱਕ ਪੁਸਤਕ ਤਿਆਰ ਕੀਤੀ। ਨਿਆਂਪਾਲਿਕਾ ਕਿਹਾ ਜਾਂਦਾ ਬੇਟਾ ਬੇਸਿਕਲੀ ਅਦਾਲਤਾਂ ਨੂੰ ਕਿਹਾ ਗਿਆ, ਤੇ ਉਹਦੇ ਬਾਰੇ ਨੋਟ ਲਿਖਿਆ ਗਿਆ। ਤੇ ਅੱਗੇ ਦੇਖੋ, ਜੋਤੀਬਾ ਫੁੱਲੇ ਨੇ ਨਵੀਂ ਜਾਤੀ ਦੇ ਲੋਕਾਂ ਦੀ ਹਾਲਤ ਸੁਧਾਰਨ ਲਈ ਕਿਹੜੇ ਕਿਹੜੇ ਕਾਰਜ ਕੀਤੇ? ਵੀ ਮਤਲਬ ਜੋਤੀਬਾ ਫੁੱਲੇ ਇੱਕ ਸਮਾਜ ਸੇਵਕ ਸੀਗਾ, ਉਹਨਾਂ ਨੇ ਲੋਕਾਂ ਦੀ ਦਿਸ਼ਾ ਨੂੰ ਸੁਧਾਰਨ ਲਈ ਕਿਹੜੇ ਕਿਹੜੇ ਕੰਮ ਕੀਤੇ, ਕਿਹੜੇ ਕਿਹੜੇ ਕੰਮ ਕੀਤੇ? ਜੋਤੀਬਾ ਫੁੱਲੇ ਸਭ ਤੋਂ ਪਹਿਲਾਂ ਨਵੀਂ ਨੀਵੀਂ ਜਾਤੀ ਦੀ ਲੜਕੀਆਂ ਦੀ ਪੜ੍ਹਾਈ ਲਈ ਪੂਰੇ ਪੁਣੇ ਵਿੱਚ ਤਿੰਨ ਸਕੂਲ ਖੋਲ੍ਹੇ, ਠੀਕ ਹੈ। ਪੁਣੇ ਦੇ ਵਿੱਚ, ਮਹਾਰਾਸ਼ਟਰ 'ਚ ਹੈ, ਕਿੰਨੇ? ਤਿੰਨ ਸਕੂਲ ਖੋਲ੍ਹੇ। ਉਹਨਾਂ ਨੇ ਆਪਣੀਆਂ ਆਪਣੀਆਂ ਭਾਸ਼ਾਵਾਂ 'ਤੇ ਪ੍ਰਕਾਸ਼ਿਤ ਕੀਤੀਆਂ ਹੋਈਆਂ ਪੁਸਤਕਾਂ ਦੁਆਰਾ ਬ੍ਰਾਹਮਣਾਂ ਅਤੇ ਪੁਰੋਹਿਤਾਂ ਵੱਲੋਂ ਕਈ ਤਰ੍ਹਾਂ ਦੀਆਂ ਰੀਤੀ ਰਿਵਾਜ਼ਾਂ ਦੁਆਰਾ ਨੀਵੀਆਂ ਜਾਤੀਆਂ ਦੇ ਲੋਕਾਂ ਤੋਂ ਹੋ ਰਹੇ ਆਰਥਿਕ ਸ਼ੋਸ਼ਣ ਦੀ ਨਿੰਦਾ ਕੀਤੀ, ਠੀਕ ਹੈ। ਇੱਕ ਤਾਂ ਇਹ ਹੋਗਾ। ਜੋਤੀਬਾ ਫੂਲੇ ਨੇ ਚੌਵੀ ਸਤੰਬਰ ਅਠਾਰਾਂ ਸੌ ਸੈਂਤੀ ਈਸਵੀ ਨੂੰ ਸੱਭਿਆ ਸ਼ੋਧਕ ਸਮਾਜ ਨਾਂ ਦੀ ਸੰਸਥਾ ਸਥਾਪਿਤ ਕੀਤੀ। ਆਹ ਬੜਾ ਇੰਪੋਰਟੈਂਟ ਆ, ਠੀਕ ਹੈ। ਇਹ ਹੋ ਗਿਆ ਬੜਾ ਬੜੇ ਕੁਐਸਚਨ। ਭਾਰਤ ਵਿੱਚ ਨਿਆਂਪਾਲਿਕਾ ਨੂੰ ਸੁਤੰਤਰ ਤੌਰ 'ਤੇ ਨਿਰਪੱਖ ਕਿਵੇਂ ਬਣਾਇਆ ਗਿਆ? ਨਿਆਂਪਾਲਿਕਾ ਨੂੰ ਨਿਰਪੱਖ ਅਤੇ ਆਜ਼ਾਦ ਬਣਾਉਣ ਲਈ ਸੰਵਿਧਾਨ ਰਾਹੀਂ ਕਈ ਕਦਮ ਚੁੱਕੇ ਗਏ ਤੇ ਮਿਸਾਲ ਵਜੋਂ ਜੱਜਾਂ ਦੀ ਨਿਯੁਕਤੀ, ਤਨਖਾਹ, ਭੱਤੇ, ਕਾਰਜਕਾਲ ਆਦਿ। ਦੇਖੋ, ਜਿਹੜੀ ਆਪਣੇ ਦੇਸ਼ ਦੇ ਵਿੱਚ ਨਿਆਂਪਾਲਿਕਾ ਹੈ, ਉਹਨੂੰ ਪੂਰਾ ਨਿਰਪੱਖ, ਆਜ਼ਾਦ, ਉਹਦੇ ਵਿੱਚ ਕੋਈ ਵੀ ਇੰਟਰਫੇਅਰਿੰਗ ਨਹੀਂ ਕਰ ਸਕਦਾ। ਜੋ ਉਹਦਾ ਫੈਸਲਾ ਆਊਗਾ, ਉਹ ਹਰ ਦੇਸ਼ ਦੇ ਨਾਗਰਿਕ ਨੂੰ ਮੰਨਣਾ ਪੈਣਾ, ਠੀਕ ਹੈ। ਤੇ ਇਹ ਸੀਗੇ ਬੇਟਾ ਵੱਡੇ ਕੁਐਸਚਨ। ਤੇ ਹੁਣ ਆਓ ਮੈਂ ਤੁਹਾਨੂੰ ਜਿਹੜੇ ਇੱਕ ਤਾਂ ਮੈਂ ਤੁਹਾਨੂੰ ਕਰਵਾਉਣ ਜਾ ਰਿਹਾ ਇਹਦੇ 'ਚ ਪੰਜਵਾਂ, ਠੀਕ ਹੈ, ਪੈਰਾ, ਫਿਰ ਮੈਂ ਤੁਹਾਨੂੰ ਕਰਾਊਂਗਾ ਨਕਸ਼ਾ, ਠੀਕ ਹੈ। ਇਹ ਤੁਹਾਡਾ ਫਿਰ ਪੇਪਰ ਪੂਰਾ ਹੋ ਜੂ, ਤੁਸੀਂ ਇਹਨੂੰ ਧਿਆਨ ਨਾਲ ਪੜ੍ਹਿਓ। ਚਲੋ ਆਓ, ਆ ਗਿਆ ਆਪਣੇ ਕੋਲੇ ਹੁਣ ਪੰਜਵਾਂ, ਠੀਕ ਹੈ। ਤੇ ਪੀਡੀਐਫ ਦੇ ਵਿੱਚ ਮੈਂ ਤੁਹਾਨੂੰ ਬੜੇ ਛੋਟੇ ਤੇ ਬੜੇ ਕੁਐਸਚਨ ਸਮਝਾ ਚੁੱਕਿਆ। ਇਹ ਬੇਟਾ ਆਪਣੇ ਦੇਸ਼ ਦੀ ਜਿਹੜੀ ਮਾਨਸੂਨ ਰੁੱਤ ਆਉਂਦੀ ਹੈ, ਇਹ ਉਸ ਬੇਸ 'ਤੇ ਇੱਕ ਪੈਰਾ ਲਿਖਿਆ ਗਿਆ। ਇਹ ਪੈਰੇ ਦੇ ਵਿੱਚੋਂ ਆਪਾਂ ਨੇ ਕੀ ਕੱਢ ਕੇ ਰੱਖ ਦੱਸਣੇ ਨੇ ਕੁਐਸਚਨ। ਆਪਣੇ ਦੇਸ਼ ਦਾ ਜਿਹੜਾ ਮਾਨਸੂਨ ਹੈ, ਉਹ ਦੂਜੇ ਦੇਸ਼ਾਂ ਦੇ ਮੁਕਾਬਲੇ ਆਪਾਂ ਨੂੰ ਕੀ ਕੁਛ ਉਹਦੇ ਤੇ ਉਹਦੇ ਤੋਂ ਫਾਇਦੇ ਮਿਲਦੇ ਨੇ, ਆਪਾਂ ਨੂੰ ਉਹਨਾਂ ਦਾ ਕੀ ਨੁਕਸਾਨ ਹੈ, ਆਪਣੇ ਦੇਸ਼ ਦੇ ਵਿੱਚ ਸੱਭਿਆਚਾਰਕ ਅਤੇ ਆਪਣੇ ਸਮਾਜ ਨੂੰ ਇਹਨਾਂ ਮਾਨਸੂਨ 'ਤੇ ਕੀ ਫਰਕ ਪੈਂਦਾ, ਖਾਣੇ ਪੀਣ 'ਤੇ, ਪਹਿਰਾਵੇ 'ਤੇ, ਰੀਤੀ ਰਿਵਾਜ 'ਤੇ ਕੀ ਫਰਕ ਪੈਂਦਾ, ਇਹ ਪੈਰੇ ਦੇ ਵਿੱਚ ਸਾਰੀ ਚੀਜ਼ਾਂ ਲਿਖੀਆਂ ਹੋਈਆਂ ਨੇ, ਠੀਕ ਹੈ। ਹੁਣ ਮੈਂ ਤੁਹਾਨੂੰ ਇਹਦੇ ਕੁਐਸਚਨ ਕਰਵਾਊਂਗਾ। ਕਹਿੰਦੇ ਖੇਤੀਬਾੜੀ ਦਾ ਸਮੁੱਚਾ ਆਰਥਿਕ ਢਾਂਚਾ ਕਿਹੜੇ ਕੁਦਰਤੀ ਵਰਤਾਰੇ 'ਤੇ ਨਿਰਭਰ ਕਰਦਾ ਹੈ? ਕਿਹੜੇ? ਦੇਖੋ, ਖੇਤੀਬਾੜੀ ਦਾ ਸਮੁੱਚਾ ਕਿਹਦੇ ਕਿਹਤੇ ਡਿਪੈਂਡ ਕਰਦਾ? ਮੌਨਸੂਨ 'ਤੇ। ਇਹਦਾ ਆਨਸਰ ਕਿੰਨਾ ਆਊਗਾ? ਮੌਨਸੂਨ। ਤੁਸੀਂ ਪਹਿਲੀ ਲਾਈਨ ਪੜ੍ਹੋਗੇ ਨਾ, ਉਹਦੇ 'ਚ ਇਹਦਾ ਆਨਸਰ ਮਿਲ ਜੂ, ਆ ਪਿਆ ਮੌਨਸੂਨ। ਹੁਣ ਅੱਗੇ, ਹਰਿਆਣੇ ਵਿੱਚੋਂ ਜਦੋਂ ਸਾਉਣ ਦਾ ਮਹੀਨਾ ਮਨਾਇਆ ਜਾਂਦਾ ਤਾਂ ਪੰਜਾਬ ਦੇ ਭੋਜਪੁਰ ਵਿੱਚ ਕਿਹੜੇ ਤਿਉਹਾਰ ਮਨਾਏ ਜਾਂਦੇ ਨੇ? ਬੇਟਾ, ਪੰਜਾਬ ਦੇ ਜਿਹੜੇ ਭੋਜਪੁਰ ਦੇ ਵਿੱਚ ਬਣਾਏ ਜਾਂਦੇ ਨੇ, ਉਹ ਹੈਗੇ ਨੇ ਕਜਰੀ ਤੇ ਬ੍ਰਿਜ, ਠੀਕ ਹੈ। ਆ ਪਿਆ, ਇੰਨਾ ਕੁ ਆਨਸਰ ਆਊਗਾ ਇਹਦਾ, ਠੀਕ ਹੈ। ਕਜਰੀ ਤੇ ਬ੍ਰਿਜ ਤੇ ਮੱਲਰ ਮਲਾਰ ਆਦਿ। ਅੱਗੇ, ਭਾਰਤੀ ਲੋਕ ਕਿਸਮਤਵਾਦੀ ਕਿਵੇਂ ਬਣੇ? ਠੀਕ ਹੈ, ਜਿਹੜੇ ਆਪਣੇ ਭਾਰਤੀ ਨੇ ਕਿਵੇਂ ਬਣੇ ਨੇ? ਮੌਨਸੂਨ ਤੇ ਜਲਵਾਯੂ ਕਰਕੇ, ਮੌਨਸੂਨ ਤੇ ਜਲਵਾਯੂ ਕਰਕੇ, ਜਿਹਦੇ ਕਰਕੇ ਇੱਥੇ ਖੇਤੀ ਸਭ ਤੋਂ ਜ਼ਿਆਦਾ ਕੀਤੀ ਜਾਂਦੀ ਹੈ ਅਤੇ ਖੇਤੀ ਦਾ ਸਭ ਤੋਂ ਜ਼ਿਆਦਾ ਕਰਕੇ ਆਪਣੇ ਆਰਥਿਕ ਕੋਈ ਨੁਕਸਾਨ ਨਹੀਂ ਹੁੰਦਾ। ਮੌਨਸੂਨੀ ਵਰਖਾ ਦੇ ਖੇਤੀਬਾੜੀ ਨੂੰ ਕਿਹੜੇ ਫਾਇਦੇ ਨੇ? ਕਿਹੜੇ ਫਾਇਦੇ ਨੇ ਬੇਟਾ ਸਮਾਜ 'ਤੇ? ਮੌਨਸੂਨੀ ਖੇਤੀਬਾੜੀ ਕਿਹੜੇ ਫਾਇਦੇ ਨੇ ਸਮਾਜ 'ਤੇ ਸੱਭਿਆਚਾਰ?
ਸਮਾਜ ਅਤੇ ਇਹ ਤੁਸੀਂ ਉੱਪਰੋਂ ਜਿਹੜਾ ਪੈਰਾ ਪੜ੍ਹੋਗੇ ਨਾ, ਉਹਦੇ ਵਿੱਚੋਂ ਨਿਕਲੂਗਾ ਕੁਐਸਚਨ ਇਹ। ਮੌਨਸੂਨ ਪੌਨਾਂ ਲੋਕਾਂ ਦੇ ਜੀਵਨ 'ਤੇ ਕਿਹੜੇ ਕਿਹੜੇ ਪ੍ਰਭਾਵ ਪਾਉਂਦੀਆਂ ਨੇ? ਕਿਹੜੇ ਕਿਹੜੇ ਪ੍ਰਭਾਵ ਪਾਉਂਦੀਆਂ ਨੇ? ਇੱਕ ਤਾਂ ਜਦੋਂ ਮੌਨਸੂਨ ਪੌਨਾਂ ਆਉਂਦੀਆਂ, ਇੱਕ ਤਾਂ ਆਪਣੇ ਪਹਿਰਾਵੇ, ਖਾਣ ਪੀਣ ਅਤੇ ਰੀਤੀ ਰਿਵਾਜ ਦੇ ਵਿੱਚ ਕੀ ਕੀ ਕਰਦੇ ਨੇ, ਪ੍ਰਭਾਵ ਪਾਉਂਦੇ ਨੇ, ਠੀਕ ਹੈ। ਆਹ ਪਿਆ ਇਹ ਮੌਨਸੂਨ ਜਿਹੜਾ ਪ੍ਰਭਾਵ ਪਾਉਂਦਾ, ਦੇਖੋ ਇਹ ਪਹਿਰਾਵੇ ਅਤੇ ਰੀਤੀ ਰਿਵਾਜ 'ਤੇ ਡੂੰਘਾ ਪ੍ਰਭਾਵ ਪਾਉਂਦੇ ਨੇ, ਠੀਕ ਹੈ। ਹੁਣ ਬੇਟਾ ਆਹ ਜਿਹੜੇ ਨਕਸ਼ੇ ਨੇ, ਠੀਕ ਹੈ, ਇਹ ਨਕਸ਼ਿਆਂ ਦੇ ਵਿੱਚੋਂ ਪੱਕਾ ਤੁਹਾਨੂੰ ਤਿੰਨ ਜਾਂ ਚਾਰ ਆ ਹੀ ਜਾਣਗੇ, ਦਸ ਨੰਬਰ ਦਾ ਨਕਸ਼ਾ ਆਉਣਾ, ਠੀਕ ਹੈ। ਅਤੇ ਹੁਣ ਮੈਂ ਤੁਹਾਨੂੰ ਨਕਸ਼ਾ ਕਰਵਾਉਣਾ, ਦੇਖੋ ਬੇਟਾ। ਅਤੇ ਇਹ ਨਕਸ਼ੇ ਵਿੱਚ ਪਹਿਲਾਂ ਕਾਲੀ ਮਿੱਟੀ ਵਾਲਾ ਇਲਾਕਾ ਦੱਸਣਾ, ਠੀਕ ਹੈ। ਕਾਲੀ ਮਿੱਟੀ ਵਾਲਾ ਇਲਾਕਾ ਮੈंने ਆਹ ਲਿਖਿਆ ਹੋਇਆ, ਠੀਕ ਹੈ। ਆਹ ਕਾਲੀ ਮਿੱਟੀ ਵਾਲਾ ਇਲਾਕਾ ਕਿੱਥੇ? ਗੁਜਰਾਤ, ਠੀਕ ਹੈ। ਅਤੇ ਹੁਣ ਆਪਾਂ ਨੇ ਦੱਸਣਾ ਇਹਦੇ 'ਚ ਗੰਗਾ ਦਰਿਆ, ਅਤੇ ਗੰਗਾ ਦਰਿਆ ਬੇਟਾ ਆਹ ਦੇਖੋ, ਆਹ ਇੱਥੋਂ ਸਟਾਰਟ ਹੋ ਰਹੀ ਹੈ ਉੱਤਰਾਖੰਡ ਤੋਂ, ਠੀਕ ਹੈ। ਆਹ ਜਿਹੜੀ ਆਹ ਸਾਰੀ ਹੈ ਗੰਗਾ ਦਰਿਆ। ਅਤੇ ਅੱਗੇ ਬੇਟਾ ਆਪਾਂ ਨੇ ਦੱਸਣਾ ਇਹਦੇ 'ਚ ਪਰਬਤੀ ਬਨਸਪਤੀ ਦੀ ਪਰਬਤੀ ਬਨਸਪਤੀ ਵਾਲਾ ਇਲਾਕਾ। ਦੇਖੋ ਜਿੱਥੇ ਪਹਾੜ ਹੋਣਗੇ ਉੱਥੇ ਬਨਸਪਤੀ ਹੋਊਗੀ। ਪਹਾੜ ਕਿੱਥੇ ਨੇ ਆਪਣੇ ਇੱਥੇ? ਜੰਮੂ ਕਸ਼ਮੀਰ ਉੱਪਰ, ਠੀਕ ਹੈ। ਅਤੇ ਇੱਧਰ ਆਹ ਹੋ ਗਿਆ ਅਰੁਣਾਚਲ ਪ੍ਰਦੇਸ਼, ਮਨੀਪੁਰ, ਠੀਕ ਹੈ, ਅਸਾਮ। ਇਹ ਮੈंने ਇੱਥੇ ਸ਼ੋਅ ਕਰਤਾ, ਤੁਸੀਂ ਕੋਈ ਵੀ ਇੱਕ ਇਲਾਕਾ ਦੱਸਣਾ। ਉਸ ਤੋਂ ਬਾਅਦ ਬੇਟਾ ਆ ਗਿਆ ਕੱਚਾ ਲੋਹਾ ਦਾ ਉਤਪਾਦਨ। ਕੱਚਾ ਲੋਹਾ ਕਿੱਥੇ ਪਾਇਆ ਜਾਂਦਾ ਬੇਟਾ? ਆਹ ਪਿਆ ਉੱਤਰਾ ਕੀ ਕਹਿੰਦੇ ਨੇ ਝਾਰਖੰਡ ਦੇ ਵਿੱਚ ਸਿੰਘਭੂਮ ਦਾ ਕੋਈ ਇਲਾਕਾ ਹੈ, ਉੱਥੇ ਪਾਇਆ ਜਾਂਦਾ ਕੱਚਾ ਲੋਹਾ। ਉਸ ਤੋਂ ਬਾਅਦ ਪਾਇਆ ਜਾਂਦਾ ਆਪਣਾ ਸੋਨਾ ਉਤਪਾਦਨ ਖੇਤਰ, ਠੀਕ ਹੈ। ਅਤੇ ਸੋਨੇ ਦਾ ਉਤਪਾਦਨ ਖੇਤਰ ਕਿਹੜਾ ਬੇਟਾ ਆਪਣੇ ਕੋਲ? ਆਹ ਪਿਆ, ਆਹ ਪਿਆ ਸੋਨਾ, ਠੀਕ ਹੈ। ਅੱਗੇ ਆਪਾਂ ਨੇ ਦੱਸਣਾ ਹੈ ਬਾਕਸਾਈਡ। ਬਾਕਸਾਈਡ ਕਿੱਥੇ ਪਾਇਆ ਜਾਂਦਾ ਬੇਟਾ? ਆਹ ਪਿਆ ਬਾਕਸਾਈਡ, ਠੀਕ ਹੈ। ਤੁਸੀਂ ਸਾਰਿਆਂ ਨੂੰ ਨਕਸ਼ੇ ਦੇ ਵਿੱਚ ਇੱਕ ਵਾਰੀ ਨਕਸ਼ਾ ਪੂਰੇ ਆਪਣੇ ਜਿਹੜੇ ਇੰਡੀਆ ਦਾ ਨਕਸ਼ਾ ਹੈ ਸਾਰਿਆਂ ਨੇ ਇਕੱਲਾ ਇਕੱਲਾ ਸਟੇਟ ਲਿਖ ਲੈਣਾ। ਉਸ ਤੋਂ ਬਾਅਦ ਤੁਸੀਂ ਇਸ ਇਹਨੂੰ ਉਹਦੇ ਨਾਲ ਕੰਪੇਅਰ ਕਰਕੇ ਦੇਖਣਾ, ਤੁਸੀਂ ਆਪ ਵੀ ਖੁਦ ਮਿਹਨਤ ਕਰਨੀ ਹੈ। ਉਸ ਤੋਂ ਬਾਅਦ ਆਪਾਂ ਨੇ ਦੱਸਣਾ ਮੈਗਨੀਜ਼ ਉਤਪਾਦਨ। ਮੈਗਨੀਜ਼ ਉਤਪਾਦਨ ਬੇਟਾ ਆਹ ਪਿਆ ਆਪਣੇ ਕੋਲੇ ਮੈਗਨੀਜ਼ ਦਾ ਉਤਪਾਦਨ, ਠੀਕ ਹੈ, ਬਾਲਘਾਟ, ਇਹ ਹੈਗਾ ਮੱਧ ਪ੍ਰਦੇਸ਼ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਨੇ ਕਣਕ ਦਾ ਉਤਪਾਦਨ ਦੱਸਣਾ ਬੇਟਾ। ਕਣਕ ਦਾ ਉਤਪਾਦਨ ਸਭ ਤੋਂ ਵਧੀਆ ਕੀ ਹੈ ਆਪਣਾ? ਪੰਜਾਬ, ਠੀਕ ਹੈ। ਆਹ ਦੇਖੋ ਪੰਜਾਬ, ਯੂਪੀ, ਇੱਥੇ ਸਭ ਤੋਂ ਜ਼ਿਆਦਾ ਪਾਈ ਜਾਂਦੀ ਹੈ ਪੰਜਾਬ ਅਤੇ ਯੂਪੀ। ਅਤੇ ਚਾਵਲ ਵੀ ਆਹ ਦੇਖੋ ਅਗਲਾ ਹੈਗਾ ਝੋਨਾ, ਇਹ ਵੀ ਇੱਥੇ ਮੈਂ ਸ਼ੋਅ ਕੀਤਾ ਹੋਇਆ ਪੰਜਾਬ ਅਤੇ ਯੂਪੀ। ਅਤੇ ਅੱਗੇ ਚਾਹ ਬੇਟਾ, ਚਾਹ ਦਾ ਸਭ ਤੋਂ ਇੰਪੋਰਟੈਂਟ ਹੈ, ਚਾਹ ਪਾਈ ਜਾਂਦੀ ਸਭ ਤੋਂ ਜ਼ਿਆਦਾ ਅਸਾਮ 'ਚ। ਅਤੇ ਅਸਾਮ ਕਿੱਥੇ ਹੈ? ਇੱਥੇ ਆਹ ਪਿਆ ਅਸਾਮ, ਠੀਕ ਹੈ, ਇਹ ਪਈ ਹੈ ਅਸਾਮ। ਇਹ ਸੀਗੇ ਬੇਟਾ ਤੁਹਾਡੇ ਕੁਐਸਚਨ, ਅਤੇ I hope ਤੁਸੀਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਅਤੇ ਬੇਟਾ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਸਭ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਹੋਰ ਬੱਚਿਆਂ ਨੂੰ ਨਾਲ ਜੋੜੋ ਇਹਦੇ।